ਫੋਨ ਕਹਿ ਕੇ ਲਵਾਈਆਂ ਨੇ ਮੰਮੀ ਜਰਾਬਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਮਾਤਾ ਦਾ ਫੋਨ ਆ ਚੁੱਕਾ ਸੀ ਤੇ ਰੋਟੀਆਂ ਲਾਹੀ ਜਾਂਦੇ ਸੀ ਤੇ ਮੈਡਮ ਨੇ ਕੁਛ ਕੁ ਸ਼ਿਕਾਇਤਾਂ ਲਾਈਆਂ ਆਪਣੀਆਂ। ਤੇ ਇਸ ਤੋਂ ਬਾਅਦ ਮੈਂ ਮਾਤਾ ਤੋਂ ਖਾ ਕੇ ਥੋੜ੍ਹੀਆਂ ਬਹੁਤੀਆਂ ਗਾਲਾਂ ਤੇ ਨਿਕਲ ਗਿਆ ਸਕੂਲ ਨੂੰ ਤਿਆਰ ਹੋਣ ਲਈ।
ਲਓ ਜੀ, ਰੋਟੀ ਵਗੈਰਾ ਖਾ ਲਈ ਆ ਤੇ ਹੁਣ ਹੁੰਨੇ ਆ ਤਿਆਰ ਸਕੂਲ ਵਾਸਤੇ, ਯੂਨੀਫਾਰਮ ਪਾਉਣੇ ਆ। ਤੇ ਹੁਣ ਮੈਨੂੰ ਲੱਗਦਾ ਮੈਨੂੰ ਖੁਦ ਹੀ ਰੋਟੀ ਬਣਾਉਣੀ ਪਿਆ ਕਰਨੀ ਆ। ਬਸ ਦੋ ਦਿਨ ਰਹਿ ਗਏ ਮੇਰੇ ਚੈਨ ਦੇ, ਤੇ ਇਸ ਤੋਂ ਬਾਅਦ ਮੈਡਮ ਨੇ ਚਲੇ ਜਾਣਾ ਪਿੰਡ ਤੇ ਮਾਨਸਾ, ਤੇ ਇਸ ਤੋਂ ਬਾਅਦ ਯਾਰ ਹੁਣੀ ਇੱਥੇ ਇਕੱਲੇ ਰਹਿਣਗੇ ਤੇ ਖੁਦ ਹੀ ਕੁਕਿੰਗ ਕਰਨੀ ਪੈਣੀ ਆ।
ਬਹੁਤ ਖੁਸ਼ ਆ ਅੰਦਰੋਂ ਅੰਦਰ ਹੀ, ਇਹ ਸਭ ਡਰਾਮੇ ਕਰ ਰਹੇ ਆ ਕਿ ਮੈਂ
ਖੁਸ਼ ਹੋ ਯਾਰ, ਆਪ ਰੋਟੀ ਲਾਉਣੀ ਪੈਣੀ ਆ, ਕਿਹੜਾ ਬੰਦਾ ਖੁਸ਼ ਹੁੰਦਾ?
ਇਹ ਸਭ ਇਹਨਾਂ ਨੂੰ ਇਹ ਹੋਣਾ ਕਿ ਨਾ ਮੈਨੂੰ ਕੋਈ ਬਾਹਰ ਫੋਨ ਕਰਨ ਵਾਲਾ, ਕਿੱਥੇ ਗਏ, ਕਿਉਂ ਗਏ, ਘਰੇ ਆ ਜਾਓ। ਇਹ ਬਹੁਤ ਖੁਸ਼ ਹੈ ਇਹਨਾਂ ਨੇ ਜਾਣ ਕੇ ਇਹ ਜਾਣ ਕੇ ਮੈਨੂੰ ਉੱਥੇ ਭੇਜ ਰਿਹਾ, ਰੈਸਟ ਤਾਂ ਮੇਰੀ ਇੱਥੇ ਵੀ ਹੋ ਸਕਦੀ ਹੈ ਨਾ, ਜਾਣ ਕੇ ਭੇਜ ਰਿਹਾ ਮੈਨੂੰ।
ਫੋਨ ਤਾਂ ਉੱਥੋਂ ਵੀ ਆਉਣਾ ਹੀ ਆ। ਇੱਥੋਂ ਦਾ ਪਾਣੀ ਨਹੀਂ ਸੂਟ ਕਰਦਾ।
ਤੇ ਉਬਾਲ ਕੇ ਪੀ ਤਾਂ ਰਹੀ ਸੀ ਨਾ ਮੈਂ, ਸਭ ਬਹਾਨੇ ਆ ਇਹਨਾਂ ਦੇ ਮੈਨੂੰ ਉੱਥੇ ਭੇਜਣ ਦੇ। ਬਹੁਤ ਤੇਜ਼ ਬੰਦੇ ਆ ਇਹ।
ਨਹੀਂ ਯਾਰ, ਫਿਰ ਵੀ ਪ੍ਰੋਪਰ ਉੱਥੇ ਪਿੰਡ ਫਿਰ ਵੀ ਪ੍ਰੋਪਰ ਰੈਸਟ ਹੋ ਜਾਂਦੀ ਹੈ ਬੰਦੇ ਦੀ, ਹਨਾ? ਉੱਥੇ ਘਰ ਦੇ ਹੈਗੇ ਆ ਧਿਆਨ ਰੱਖਣ ਲਈ, ਤੇ ਐ ਤਾਂ ਇੱਥੇ ਤਾਂ ਮੈਂ ਵੀ ਹੈਗਾ ਇੱਦਾਂ ਦਾ ਧਿਆਨ ਰੱਖਣ ਲਈ, ਬਟ ਫਿਰ ਵੀ ਤੁਸੀਂ ਸਮਝ ਰਹੇ ਹੋ ਨਾ ਭੇਜਣ ਦਾ ਤਰੀਕਾ। ਲਓ ਜੀ, ਆਪਾਂ ਹੋ ਚੁੱਕੇ ਹਾਂ ਸਕੂਲ ਲਈ ਰੈਡੀ ਤੇ ਆਪਾਂ ਚੱਲੇ। ਅੱਜ ਇਕੱਲਿਆਂ ਨੂੰ ਜਾਣਾ ਪੈਣਾ ਕਿਉਂਕਿ ਮੈਡਮ ਤਾਂ ਰੈਸਟ ਤੇ ਨੇ। ਓਕੇ, ਬਾਏ ਬਾਏ। ਥੋੜ੍ਹਾ ਅਜੀਬ ਤਾਂ ਲੱਗ ਰਿਹਾ ਇਕੱਲਾ ਜਾਣਾ, but what can we do. ਹਾਂਜੀ,
ਸਭ ਲੱਛਣ ਹੈ, ਸਭ ਲੱਛਣ ਹੈ। ਅਜੀਬ ਲੱਗ ਰਿਹਾ ਇੱਥੇ। ਇਹਨਾਂ ਦੇ ਮੂੰਹ ਤੇ ਖੁਸ਼ੀ ਖੁਸ਼ੀ ਵਿਖਾਵਾ ਦੇ ਮੂੰਹ ਤੇ ਮਾੜੀ। ਝੂਠ ਕਿੱਡੇ ਬੋਲਦੇ ਆ।
ਠੀਕ ਹੈ, ਠੀਕ ਹੈ, ਓਕੇ ਬਾਏ।
ਆ ਪੈਨ ਫੜੋ ਰੈੱਡ।
ਓਕੇ, ਬਾਏ ਬਾਏ.
ਬਾਹਰੋਂ ਲੋਕ ਲਾ ਦਿਓ।
ਬਾਹਰ ਬਹੁਤ ਜ਼ਿਆਦਾ ਧੁੰਦ ਹੈ। ਚਲੋ ਵੀ ਮਾਰੀਏ ਸੈਲਫ, ਥੋੜ੍ਹਾ ਟਾਈਮ ਗੱਡੀ ਗਰਮ ਕਰ ਲਈਏ, ਫਿਰ ਹੀ ਤੋਰਾਂਗੇ। ਲਓ ਜੀ, ਆਪਾਂ ਚੱਲੇ ਹੁਣ ਸਕੂਲ ਨੂੰ ਤੇ ਹੁਣ ਆਪਾਂ ਇਕੱਲੇ ਜਾਇਆ ਕਰਨਾ ਤੇ ਆਦਤ ਪਾਉਣੀ ਪੈਣੀ ਆ। ਬਸ ਦੋ ਮਹੀਨੇ, ਦੋ ਮਹੀਨੇ ਹੁਣ ਇਕੱਲੇ ਜਾਣਾ ਸਕੂਲ, ਤੇ ਇਸ ਤੋਂ ਬਾਅਦ ਦੇਖਦੇ ਹਾਂ ਕਿਤੇ ਜਿੱਥੇ ਨਵੀਂ ਜੁਆਇਨਿੰਗ ਹੋਈ ਉੱਥੇ ਜੇ ਰੱਬ ਨੇ ਚਾਹਿਆ ਤਾਂ ਇਕੱਠੇ ਜਾਇਆ ਕਰਾਂਗੇ, ਨਹੀਂ ਫਿਰ ਤੁਹਾਨੂੰ ਪਤਾ ਹੀ ਆ। ਤੇ ਆਪਣੇ ਸਕੂਲ 'ਚ ਨਾ ਇੰਟਰਨੈਸ਼ਨਲ ਟੀਚਰ ਵੀ ਨੇ, ਸਪੋਕਨ ਟੀਚਰ, ਤੇ ਮਹਾਂ ਇਕੱਲੇ ਜਾਣ ਨਾਲੋਂ ਠੀਕ ਹੈ, ਉਹਨਾਂ ਨੂੰ ਬਾਈ ਉਹਨਾਂ ਨੂੰ ਆਪਾਂ ਪਿਕ ਕਰ ਲੈਂਦੇ ਹਾਂ। ਤੇ ਹੁਣ ਮੈਂ ਇੱਥੋਂ ਬਰੇਡਨ ਨੂੰ ਪਿਕ ਕਰੂੰ, ਮੇਰਾ ਯਾਰ ਦੋਸਤ ਹੈ, ਠੀਕ ਹੈ, ਸਾਊਥ ਅਫਰੀਕਾ ਤੋਂ, ਇੱਥੇ ਹੀ ਮਿਲੇ ਸੀ, ਇੰਟਰਨੈਸ਼ਨਲ ਸਪੋਕਨ ਟੀਚਰ ਹੈ ਆਪਣੇ ਸਕੂਲ 'ਚ ਹੀ, ਤੇ ਮੈਂ ਲੋਕਲ ਸਪੋਕਨ ਟੀਚਰ ਹੈ।
ਤੇ ਬਾਈ ਹੁਣੀ ਇੰਟਰਨੈਸ਼ਨਲ ਸਪੋਕਨ ਟੀਚਰ ਨੇ, ਤੇ ਮੈਂ ਕਿਹਾ ਚੱਲ ਮੈਂ ਪਿਕ ਕਰ ਲੈਣਾ, ਕਿਉਂਕਿ ਅੱਜ ਤਾਂ ਮੈਂ ਇਕੱਲਾ ਹੀ ਜਾ ਰਿਹਾ, ਨਾਲੇ ਬਾਈ ਦੀ ਹੈਲਪ ਹੋ ਜੂ। ਚੱਲ okay. So here is Braden, my friend.
Yes. Oh, subscribe to his channel.
Thank you so much, Braden.
Everyone.
I am a nice guy.
Sure, sure, you're a nice guy. This is this is my best buddy, best buddy in Jato.
Thank you, thank you, thank you man, thank you, thank you, thank you.
Wonderful guy.
ਜਿਹੜੇ ਬੰਦੇ ਜੈਤੋ ਵਿੱਚ ਦੀ ਲੰਘਦੇ ਆ ਜਾਂ ਰਹਿੰਦੇ ਆ, ਉਹਨਾਂ ਨੂੰ ਪਤਾ ਹੋਊਗਾ, ਮੇਨ ਇੱਥੇ ਆਹ ਫਾਟਕ ਦੀ ਬੜੀ ਦਿੱਕਤ ਰਹਿੰਦੀ ਆ, ਜਾਮ ਹੀ ਲੱਗਿਆ ਰਹਿੰਦਾ ਬਸ। ਇੱਕ ਟ੍ਰੇਨ ਜਾਂਦੀ ਆ ਤੇ ਇੱਕ ਆਉਂਦੀ ਆ, ਇਹਦੇ ਕਰਕੇ ਸਕੂਲੋਂ ਲੇਟ ਹੁੰਨੇ ਆ ਤੇ ਕਈ ਵਾਰ ਤਨਖਾਹਾਂ ਕਟੀਆਂ ਨੇ, ਵਨ ਫੋਰਥ ਲੱਗਿਆ ਲੇਟ ਹੋਣ ਕਰਕੇ ਇੱਥੋਂ। ਲੋ ਜੀ, ਸਕੂਲ ਪਹੁੰਚ ਚੁੱਕੇ ਆ ਤੇ ਇੱਥੇ ਫੋਨ ਅਲਾਉਡ ਨਹੀਂ ਹੈਗੇ, ਸੋ ਮਿਲਦੇ ਆ ਆਫਟਰ ਸਕੂਲ ਟਾਈਮ।
ਤੇ ਅੱਜ ਪਹਿਲਾਂ ਆਪਾਂ ਕੁਝ ਕੁ ਟੀਚਰਾਂ ਨੂੰ ਡਰੋਪ ਕਰਾਂਗੇ, ਕਿਉਂਕਿ ਅੱਜ ਕਿਸੇ ਰੀਜ਼ਨ ਕਰਕੇ ਵੈਨ ਇਹਨਾਂ ਨੂੰ ਨਹੀਂ ਛੱਡਣ ਜਾ ਰਹੀ। ਸੋ ਇਹ ਮੋਰਚਾ ਆਪਾਂ ਸਾਂਭਿਆ। ਲਓ ਜੀ, ਜਿਵੇਂ ਮੈਂ ਤੁਹਾਨੂੰ ਸਵੇਰੇ ਦੱਸਿਆ ਸੀਗਾ ਕਿ ਇੱਥੇ ਫਾਟਕ ਦੀ ਦਿੱਕਤ ਰਹਿੰਦੀ ਹੈ ਤੇ ਉਹੀ ਕੰਮ ਹੋ ਗਿਆ, ਫਾਟਕ ਲੱਗਿਆ ਪਿਆ।
ਲੋ ਜੀ, ਫਾਈਨਲੀ ਘਰੇ ਪਹੁੰਚ ਚੁੱਕੇ ਆ। ਪਹਿਲਾਂ ਤਾਂ ਰਸ਼ ਬਹੁਤ ਸੀ, ਫਾਟਕ ਲੱਗਿਆ ਹੋਇਆ ਸੀਗਾ ਤੇ ਉਹ ਹਜੇ ਰਸ਼ ਖਤਮ ਹੀ ਹੋਇਆ ਸੀ, ਫੇਰ ਫਾਟਕ ਲੱਗਣ ਲੱਗਿਆ। ਚੱਲ ਆਪਾਂ ਭਜਾ ਕੇ ਗੱਡੀ ਕੱਢ ਲਈ, ਉੱਥੋਂ ਬਚਤ ਰਹਿ ਗਈ, ਲੇਟ ਹੋਣ ਤੋਂ ਬਚ ਗਏ ਘਰੋਂ। ਤੇ ਫਿਰ ਬਾਕੀ ਟੀਚਰਸ ਨੂੰ ਡਰੋਪ ਕੀਤਾ ਤੇ ਉੱਥੋਂ ਉਹਨਾਂ ਨੂੰ ਹਜੇ ਡਰੋਪ ਕੀਤਾ ਹੀ ਸੀ, ਫਿਰ ਮਾੜਾ ਮੋਟਾ ਘਰ ਦਾ ਕੰਮ ਕਰਨਾ ਸੀਗਾ, ਸਬਜ਼ੀ ਸੁਬਜ਼ੀ ਲਿਆਉਣੀ ਸੀ। ਤੇ ਫਿਰ ਸਾਰਿਆਂ ਨੂੰ ਡਰੋਪ ਕਰਨ ਤੋਂ ਬਾਅਦ ਉੱਥੋਂ ਵੀਰਾ ਮਿਲ ਗਿਆ ਰਸਤੇ 'ਚ, ਆਪਣੇ ਇੱਥੇ ਗੁਆਂਢ 'ਚ ਹੀ ਰਹਿੰਦੇ ਨੇ, ਫਿਰ ਉਹਨਾਂ ਨੂੰ ਪਿਕ ਕੀਤਾ ਤੇ ਫਿਰ ਘਰੇ ਆ ਕੇ ਸਮਾਨ ਲਿਆਉਣਾ ਰਹਿ ਗਿਆ ਵਿੱਚ ਹੀ, ਕਿਉਂਕਿ ਇੱਧਰ ਇੱਧਰ ਫਿਰਦੇ ਰਹੇ। ਤੇ ਹੁਣ ਮੈਨੂੰ ਲੱਗਦਾ ਘਰੋਂ ਗਾਲਾਂ ਪੈਣਗੀਆਂ ਵੀ ਸਮਾਨ ਲਿਆਂਦਾ ਨੀਗਾ। ਤੇ ਇੱਕ ਮੈਂ ਆਇਆ ਥੋੜ੍ਹਾ ਜਿਹਾ ਅੱਜ ਲੇਟ, ਉਹ ਗਾਲਾਂ ਪੈਣਗੀਆਂ।
ਆਹ ਬੰਦੇ ਦੀ ਨਾ ਕਦੋਂ ਦੀ ਵੇਟ ਕਰ ਰਹੀ ਹਾਂ ਕਿ ਕਦੋਂ ਘਰ ਆਉਣਗੇ, ਤੇ ਇਹ ਗੱਡੀ 'ਚ ਬੈਠੇ ਹੋਏ ਆ ਮਸਤ ਹੋ ਕੇ, ਕੋਈ ਨਹੀਂ ਹੈਗਾ ਘਰੇ, ਆ ਜਾ ਵੜ ਜਾ ਮੈਂ ਘਰੇ, ਨਾ ਇਹਨਾਂ ਨੂੰ ਹੈ ਹੀ ਨਹੀਂ। ਇਹ ਤੁਸੀਂ ਆਂਦੇ ਹੀ ਘੰਟਾ ਗੱਡੀ ਚਲਾਉਂਦੇ ਹੋ ਹੈਂ ਸਕੂਲੋਂ, ਤੁਹਾਨੂੰ ਨਹੀਂ ਪਤਾ ਲੱਗਦਾ ਮੈਂ ਪਹਿਲਾਂ ਅੰਦਰ ਆ ਜਾ ਕੀ?
ਫਾਈਨਲੀ ਇੰਨੇ ਦਿਨਾਂ ਬਾਅਦ ਧੁੱਪ ਨਿਕਲੀ ਆ। ਹਾਂ ਬਈ, ਉਹ ਯਾਰ ਪਹਿਲਾਂ ਮੈਂ ਟੀਚਰਸ ਨੂੰ ਡਰੋਪ ਕੀਤਾ, ਫਿਰ ਫਿਰ ਉੱਥੋਂ ਵੀਰਾ ਮਿਲ ਗਿਆ ਤੇ ਫਿਰ ਵੀਰਾ ਨਾਲ ਆ ਗਿਆ, ਸਮਾਨ ਲਿਆਉਣਾ ਰਹਿ ਗਿਆ ਵਿੱਚ ਹੀ।
ਅੱਛਾ ਅੱਛਾ,
ਤੇ ਹੁਣ ਆਪਾਂ ਜਾ ਕੇ ਸਮਾਨ ਲਿਆਵਾਂਗੇ, ਇਕੱਠੇ ਜਾਵਾਂਗੇ ਫਿਰ।
ਚਲੋ ਚਲੀਏ, ਮੈਂ ਵੀ ਥਰੈਡਿੰਗ ਅਪਰ ਲਿਪਸ ਕਰਾਣੀ। ਚਲੋ।
ਕੁਛ ਨਹੀਂ ਕਹਿਣਾ
ਨਾ, ਵਧੀਆ ਸਗੋਂ ਨਹੀਂ ਲੈ ਕੇ ਆਏ, ਨਹੀਂ ਤਾਂ ਤੁਸੀਂ ਮੈਨੂੰ ਨਹੀਂ ਲੈ ਕੇ ਜਾਣਾ ਸੀ।
ਮੈਨੂੰ, ਐਸੀ ਕੁਛ ਕਹੇਂਗੀ।
ਨਾ, ਮੈਂ ਕੁਛ ਨਹੀਂ ਕਹਿਣਾ।
ਚਲ, thank you so much.
ਚਲੋ ਹੁਣ।
ਹੈਲੋ.
ਆਈ ਗਾਇਸ, ਜਸਦੀਪ ਆ ਗਏ ਸੀ ਤੇ ਫੁੱਲ ਗੁੱਸੇ 'ਚ ਨੇ, ਕਹਿੰਦੇ ਤੂੰ ਘਰੇ ਇੰਨਾ ਕੰਮ ਕਿਉਂ ਕੀਤਾ, ਤੂੰ ਬਿਮਾਰ ਹੈਗੀ ਸੀ, ਫ੍ਰੀ ਰਹਿੰਦੀ ਸਾਰਾ ਦਿਨ। ਮੈਂ ਕਿਹਾ ਯਾਰ ਕੰਮ ਕਰਨਾ ਮੇਰਾ ਫਰਜ਼ ਸੀ ਹਨਾ। ਹੁਣ ਅਸੀਂ ਬੈਂਕ ਚੱਲੇ ਆ ਕਿਉਂਕਿ ਮੈਂ ਜਿਹੜਾ ਅਕਾਊਂਟ ਖੁਲਵਾਇਆ ਸੀ ਉਹ ਕਹਿੰਦੇ ਤੁਹਾਡਾ ਨੰਬਰ ਉਹਨਾਂ ਨੇ ਅਪਡੇਟ ਨਹੀਂ ਹੈਗਾ।
ਅਪਡੇਟ ਨਹੀਂ
ਮੈਂ ਕਿਹਾ ਯਾਰ, ਹੁਣੇ ਤਾਂ ਅਕਾਊਂਟ ਖੁਲਵਾ ਕੇ ਆਈ ਆ, ਅਕਾਊਂਟ ਕਿਵੇਂ ਖੁੱਲ ਗਿਆ ਫਿਰ? ਉੱਤੋਂ ਅਸੀਂ ਉਹਨਾਂ ਨੂੰ ਫੋਨ ਲਾਈਏ, ਹੋਰ ਹੀ ਗੱਲਾਂ ਕਰੀ ਜਾਂਦੇ ਆ। ਉਹ ਅਸੀਂ ਕਲਿੱਪਸ ਐਡ ਕਰਾਂਗੇ, ਦੇਖਣਾ ਤੁਸੀਂ।
आप पहले ये नंबर रजिस्टर करवा लो, उसके बाद हो जाएगा आपका। फिर आप
ਕੀ ਕਵਾਂ ਇਹਨਾਂ ਨੂੰ?
ਇਹਨਾਂ ਨੂੰ ਕਹਿੰਦੇ ਮੇਰਾ ਨੰਬਰ ਅਪਡੇਟ ਨਹੀਂ ਹੈਗਾ। ਇੰਗਲਿਸ਼ ਦਾ ਪਤਾ।
प्रिय ग्राहक, आपकी सुविधा के लिए हमने प्रस्तुत किया है एक वॉइस असिस्टेंट। कृपया कुछ ही शब्दों में हमें बताएं कि हम आपकी सहायता कैसे कर सकते हैं।
आपके अधिकारी से बात करवाएं प्लीज। नहीं, बैंक अकाउंट। अधिकारी को बताएंगे। हम आपको नहीं बताना चाहते, हम सीधा अधिकारी को बताएंगे। नंबर अपडेट करवाना है। नंबर अपडेट करवाना है बैंक में, आई सी आई बैंक है हमारा और उसमें मेरा। हाँ जी, हाँ जी, बदलना चाहते हैं। हाँ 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 अच्छा, कौन सी डिटेल? वैसे कौन से बैंक? Number number number. Hello लगी बीबी बंद लगी। नंबर नंबर अपडेट करवाना है। नंबर अपडेट, नंबर अपडेट करवाना है, यही डिटेल बदलना चाहते हैं। ये मैं कहना खा पी के बैठी कुछ। ताही ਤਾਂ ਹੈ ਨਹੀਂ। ਚਲੋ ਬਈ, ਚੱਲਦੇ ਹਾਂ ਬੈਂਕ ਨੰਬਰ ਅਪਡੇਟ ਕਰਾਉਣ ਵਾਸਤੇ। ਮਿਲਦੇ ਹਾਂ।
ਨੰਬਰ ਅਪਡੇਟ ਕਰਾਉਣ ਗਏ ਸੀ, ਉਹ ਕਹਿੰਦੇ ਆਪਣੇ ਆਪ ਹੋਊਗਾ ਅਪਡੇਟ, ਵੀ ਸਾਡੇ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਜਦੋਂ ਤੁਹਾਡੀ ਚੈੱਕ ਬੁੱਕ 'ਤੇ ਡੈਬਿਟ ਕਾਰਡ ਆ ਗਿਆ, then ਆਪਣੇ ਆਪ ਉਦੋਂ ਚੱਲ ਪੂਗੀ ਮੋਬਾਇਲ ਬੈਂਕਿੰਗ 'ਤੇ, ਨੰਬਰ ਆਪਣੇ ਆਪ ਅਪਡੇਟ ਹੋ ਜੂ, ਵੀ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਤਾਂ ਕਹਿੰਦੇ ਵੀ ਸਾਡੇ ਵੱਲੋਂ ਕੋਈ ਗਲਿਚ ਨਹੀਂ ਹੈਗਾ। ਚਲੋ ਹੁਣ ਬਾਕੀ ਸਬਜ਼ੀ ਸੁਬਜ਼ੀ ਲੈਂਦੇ ਹਾਂ ਇੱਥੋਂ ਸਬਜ਼ੀ ਮੰਡੀ ਜਾ ਕੇ, ਅਤੇ ਬਾਕੀ ਜਿਹੜਾ ਮਾੜਾ ਮੋਟਾ ਸਮਾਨ ਹੋਇਆ ਗਰੋਸਰੀ ਦਾ ਉਹ ਲੈਂਦੇ ਹਾਂ ਅਤੇ ਜਾਂਦੇ ਹਾਂ ਘਰ ਨੂੰ।
ਤੇ ਇਹ ਆ ਜੀ ਜੈਤੋ ਦੀ ਸਬਜ਼ੀ ਮੰਡੀ।
ਲਓ ਜੀ, ਆਪਾਂ ਬੈਠੇ ਹਾਂ ਗੱਡੀ 'ਚ ਤੇ ਮੈਡਮ ਨੂੰ ਭੇਜਤਾ ਹੈ ਸਬਜ਼ੀ ਲੈਣ, ਕਿਉਂਕਿ ਫਿਰ ਐਵੇਂ ਘਾਟਾਂ ਜਿਹੀਆਂ ਕੱਢਦੇ, ਤੂੰ ਗਲੀ ਸਬਜ਼ੀ ਚੱਕ ਲਿਆ, ਇਹ ਨਹੀਂ ਲਿਆਉਣਾ ਸੀ, ਉਹ ਨਹੀਂ ਲਿਆਉਣਾ ਸੀ। ਤਾਂ ਆਪਾਂ ਕੰਮ ਹੀ ਨਿਬੇੜਤਾ। ਆਪਾਂ ਨੇ ਕਿਹਾ ਆਪ ਹੀ ਜਾ ਕੇ ਲੈ ਆਓ ਤੇ ਜਦੋਂ ਆਪਣੀ ਲੋੜ ਹੋਈ ਆਪਾਂ ਨੂੰ ਬੁਲਾ ਲਿਓ।
ਸਰਦੀਆਂ ਦਾ ਤੋਹਫਾ ਗਰਮ ਸ਼ਕਰਕੰਦੀ। ਬਾਬਾ ਜੀ ਕੋਲ ਆਏ ਸ਼ਕਰਕੰਦੀ ਖਾਣ ਇੱਥੇ, ਤੇ ਬਸ ਫਿਰ ਖਾ ਕੇ ਨਿਕਲਦੇ ਹਾਂ ਇੱਧਰੋਂ।
ਤੇ ਬਾਬਾ ਜੀ ਨੇ ਦਿੱਤਾ ਇੱਥੇ ਬਾਣੀ ਨੂੰ ਆਸ਼ੀਰਵਾਦ ਤੇ ਕਹਿੰਦੇ ਵਾਹਿਗੁਰੂ ਮੇਰੀ ਧੀ ਨੂੰ ਤਰੱਕੀਆਂ ਬਖਸ਼ੇ।
ਹੈ।
ਬਾਬਾ ਜੀ ਕਹਿੰਦੇ ਪੈਸੇ ਨਾ ਦੇ ਕੇ ਜਾਇਆ ਕਰੋ ਮੈਨੂੰ।
ਨਾ ਨਾ ਬਾਬਾ ਜੀ, ਕੋਈ ਨਾ, ਧੀ ਆ, ਫਿਰ ਕੀ ਹੋ ਗਿਆ?
ਧੀ ਆਪਦੀ ਜਗ੍ਹਾ ਕਾ।
ਨਾ ਨਾ ਬਾਬਾ ਜੀ, ਕੋਈ ਨਾ, ਤੁਸੀਂ ਇੰਨਾ ਕਹਿ ਦਿੰਦੇ ਉਹੀ ਬਹੁਤ ਹੈ। ਹਾਂਜੀ, ਸੋ ਥੋੜਾ ਬਹੁਤਾ ਜਿਹੜਾ ਘਰ ਦਾ ਸਮਾਨ ਸੀ ਲੈਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਘਰ ਨੂੰ। ਤੇ ਸ਼ਕਰਕੰਦੀਆਂ ਬਹੁਤ ਘੈਂਟ ਸੀ।
ਤੇ ਹੁਣ ਬਸ ਆਪਣੇ ਸਕੂਲ ਟਾਸਕ ਤੇ ਲੱਗ ਜਾਣਾ, ਅਪਲੋਡ ਕਰਨੀਆਂ ਹੁੰਦੀਆਂ ਡੇਲੀ ਪੋਸਟ ਐਂਡ then ਫਿਰ ਕੈਪਸ਼ਨਸ ਵਗੈਰਾ ਵੀ ਬਣਾਉਣੀਆਂ ਹੁੰਦੀਆਂ ਆ। ਆਹ ਸਭ ਤੋਂ ਵਧੀਆ ਐਪ ਹੈ ਜਿਨ੍ਹਾਂ ਨੂੰ ਨਹੀਂ ਪਤਾ, ਜੇ ਕੋਈ ਸਕੂਲ ਵਗੈਰਾ 'ਚ ਕੰਮ ਕਰ ਰਹੇ ਆ ਹਨਾ, ਕੋਈ ਵੀ ਆਨਲਾਈਨ ਵਰਕ ਹੁੰਦਾ ਹੈ, ਇਹਨੂੰ ਬਸ ਜਸਟ ਇੰਸਟਰਕਸ਼ਨਸ ਦਿਓ ਏ ਆਈ ਨੂੰ, ਠੀਕ ਹੈ। ਜਿਵੇਂ ਆਪਾਂ ਨੇ ਕੈਪਸ਼ਨ ਲਿਖਣੀ ਹੈ, ਆਪਾਂ ਨੇ ਕਹਿ ਤਾ ਵੀ ਕੈਪਸ਼ਨ ਲਿਖੋ ਇੱਦਾਂ ਇੱਦਾਂ ਦੀ, then ਇਹਨੇ ਬਸ ਸਿੱਧਾ ਆਪਾਂ ਨੂੰ ਕੈਪਸ਼ਨ ਬਣਾ ਕੇ ਦੇ ਦੇਣੀ ਹੈ। ਤੇ ਜਿੱਦਾਂ ਦੀ ਵੀ ਇੰਸਟਰਕਸ਼ਨਸ ਦੇਣੀਆਂ ਆਉਣੀਆਂ ਚਾਹੀਦੀਆਂ ਬੰਦੇ ਨੂੰ, ਤੇ ਇਹਨੇ ਆਪਣੇ ਆਪ ਆਪਣਾ ਕੰਮ ਕਰ ਦੇਣਾ। Then ਆਪਾਂ ਨੇ ਇੱਥੋਂ ਕਾਪੀ ਕਰਨਾ ਹੈ ਤੇ ਇਸ ਤੋਂ ਬਾਅਦ ਪੇਸਟ। ਇਹ ਬਹੁਤ ਹੈਲਪਫੁਲ ਰਹਿੰਦੀ ਹੈ ਜੇ ਇਹਨੂੰ ਇਹਦਾ ਸਹੀ ਯੂਜ਼ ਕਰਨਾ ਆਉਂਦਾ ਹੈ ਤਾਂ। ਜਿਹੜੇ ਵੀ ਭੈਣਾਂ ਵੀਰ ਆਪਣੇ ਆਫਿਸ ਦੇ ਵਿੱਚ ਕੋਈ ਵੀ ਵਰਕ ਕਰਦੇ ਆ ਤਾਂ ਇਹ ਬਹੁਤ ਕੰਮ ਦੀ ਚੀਜ਼ ਹੈ ਚੈਟ ਜੀ ਪੀ ਟੀ। ਕਈਆਂ ਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਜ਼ਰੂਰ ਟਰਾਈ ਕਰਿਓ। ਇੱਕ ਹੋਰ ਬਹੁਤ ਵਧੀਆ ਫੀਚਰ ਹੈ ਆਈਫੋਨ ਦੇ ਵਿੱਚ, ਵੈਸੇ ਤਾਂ ਕਈਆਂ ਨੂੰ ਪਤਾ ਹੋਊਗਾ ਸ਼ਾਇਦ, ਜੇ ਨਹੀਂ ਪਤਾ ਤਾਂ ਜਿਵੇਂ ਆਪਾਂ ਟਾਈਪ ਕਰਦੇ ਹਾਂ, ਟਾਈਪ ਕਰਨ ਦੀ ਲੋੜ ਨਹੀਂ, ਜਸਟ ਫੋਟੋ ਹੈ ਜਿਵੇਂ ਆਪਣੀ ਫੋਟੋਜ਼ ਦੇ ਵਿੱਚ ਹੈ ਨਾ, ਉਹਨੂੰ ਜਸਟ ਟੈਪ ਕਰਕੇ ਰੱਖੋ, ਹੋਲਡ ਕਰੋ, then ਇੱਥੋਂ ਆਪਾਂ ਕਾਪੀ ਕਰ ਸਕਦੇ ਹਾਂ, ਤਾਂ ਕਿ ਇੰਨਾ ਈਜ਼ੀ ਹੋ ਜਾਂਦਾ ਆ। ਮਤਲਬ ਲਿਖਣ ਨਾਲੋਂ ਬਾਰ-ਬਾਰ ਆਪਾਂ ਇੱਧਰ ਫੋਟੋ ਚੈੱਕ ਕਰਾਂਗੇ, then ਫਿਰ ਲਿਖਾਂਗੇ, ਦੇਖ ਕੇ ਲਿਖਾਂਗੇ ਹੈ ਨਾ, ਉਹਦੇ ਨਾਲੋਂ ਇਹ ਜ਼ਿਆਦਾ ਬੈਟਰ ਰਹਿੰਦਾ ਆ ਵੀ ਇੱਥੋਂ ਆਪਾਂ ਜਸਟ ਕਾਪੀ ਕਰੀਏ, then ਇਹਦੇ ਵਿੱਚ ਜਾ ਕੇ ਆਪਾਂ ਪੇਸਟ ਕਰ ਸਕਦੇ ਹਾਂ। ਨਾਲ ਨਾਲ ਕੰਮ ਚੱਲ ਰਿਹਾ, ਨਾਲ ਨਾਲ ਖਾਣਾ ਪੀਣਾ ਚੱਲ ਰਿਹਾ। ਤੇ
ਬਹੁਤ ਸਵਾਦ ਆ। ਇੱਥੇ ਹੀ ਖੜੀ ਆ। ਗਰਮ ਆ ਯਾਰ, ਹਜੇ ਦੇਖ ਕੇ ਦੱਸੂਗਾ।
ਝੂਠ ਬੜੇ ਬੋਲਦੇ ਹੋ। ਤਾਂ ਹੀ ਇੱਥੇ ਖੜੀ ਹੋਈ ਸੀ, ਮੈਂ ਵੇਖਦੀ ਹਾਂ ਕੀ ਕਹਿੰਦੇ, ਖਾਓ ਮੈਨੂੰ।
ਯਾਰ ਗਰਮ ਆ ਹਜੇ, ਖਾ ਕੇ ਦੱਸਦਾ।
ਠੰਡਾ ਨਹੀਂ ਨਹੀਂ, ਬਾਰੇ ਸ਼ੈਤਾਨ ਨਾ ਬਣ।
ਇਹਨੇ ਐਸੀ ਚੱਲ ਗਈ ਹੋਈ। ਹਾਂ, ਸਵਾਦ ਤਾਂ ਹੈਗਾ, ਪਰ ਪਰੌਂਠੇ ਨਾਲ ਮਲਾਈ ਦਾ ਸਵਾਦ ਵੱਖਰਾ ਹੀ ਆ। ਬਹੁਤ ਘੈਂਟ ਚੀਜ਼ ਬਣੀ ਆ ਯਾਰ। ਇਹ ਵੀ ਨਵੇਂ ਨਵੇਂ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਆ। ਸੈਂਡਵਿਚ ਜਿਹੇ ਵਾਂਗੂ ਹੀ ਬਣਿਆ, ਘੈਂਟ ਚੀਜ਼।
ਥੋੜੀ ਜਿਹੀ ਪਿਆਜ਼ ਕੱਟਿਆ, ਥੋੜੀ ਜਿਹੀ ਸ਼ਿਮਲਾ ਮਿਰਚ, ਥੋੜੇ ਜਿਹੇ ਟਮਾਟਰ ਤੇ ਵਿੱਚ ਲੂਣ ਮਿਰਚ ਪਾ ਲਿਆ, then ਬਸ ਮਿਓਨੀਜ਼ ਪਰੌਂਠੇ ਦੇ ਵਿੱਚ। ਸੱਚੀ ਸਵਾਦ ਹੈ। ਹੁਣ ਸਵਾਦ ਹੈਗਾ, ਮੈਨੂੰ ਇੰਨਾ ਨਹੀਂ ਪਤਾ ਵੀ ਮਿਓਨੀਜ਼ ਪਾ ਰੱਖਿਆ ਇਹਦੇ ਵਿੱਚ। ਮਿਓਨੀਜ਼ ਪਾ ਕੇ ਜਿਹੜਾ ਮਸਾਲਾ ਤਿਆਰ ਕਰਿਆ ਸੀ ਉਹ ਪਾ ਲਿਆ ਹੈ। ਕੁਛ ਤੇਲ ਤੂਲ ਨਹੀਂ ਲਾਉਣਾ, ਘਿਓ ਘਿਓ?
ਕੀ ਕਰਦਾ ਪਿਆ ਸੀ? ਮੰਮੀ ਨੇ ਕੀ ਬਣਾਇਆ?
A few minutes later.
ਤੁਹਾਨੂੰ ਮੈਂ ਆਟਾ ਗੁੰਨਣ ਲਈ ਨਹੀਂ ਬੁਲਾਇਆ ਸੀ।
ਹੋਰ ਕਾਹਦੇ ਲਈ ਬੁਲਾਇਆ ਫਿਰ? ਮੈਂ ਜਾਵਾਂ
ਜਾ ਜਾ।
ਹੈ? ਪੱਕਾ? ਇਹ ਜਿਵੇਂ ਹੀ ਵੀਡੀਓ ਬੰਦ ਹੋਈ, ਇਹਨੇ ਫੇਰ ਕਹਿ ਦੇਣਾ ਵੀ ਆ ਕੇ ਆਟਾ ਗੁੰਨ। ਹੁਣ ਇਹ ਜਸਟ ਐਕਟਿੰਗ ਆ ਨੇ ਵੀ ਆਟਾ ਗੁੰਨਣ ਵਾਸਤੇ ਬੁਲਾਇਆ ਨਹੀਂ ਗਿਆ।
ਝੂਠ ਝੂਠ ਬੋਲ ਰਹੇ।
ਹੁਣ ਜਦੋਂ ਹੀ ਵੀਡੀਓ ਬੰਦ ਹੋਈ ਫੇਰ ਕਹਿ ਦੇਣਾ ਲੱਗ ਜਾ ਆਟਾ ਗੁੰਨਣ। ਲੋ ਮੇਰੇ ਵੀਰੋ, ਗੁੰਨੇ ਹੋਏ ਆਟੇ ਵਰਗੀ ਜ਼ਿੰਦਗੀ ਹੋਈ ਪਈ ਹੈ, ਕਚੂੰਬਰ ਹੀ ਨਿਕਲਿਆ ਪਿਆ। ਬਸ ਕੀ ਦੱਸੀ।
ਬਸ ਰਹਿਣ ਦੇ, ਛੇੜ ਨਾ।
Uh, I want to reach one million likes. So please, Sarapa, Sapara, Sarapakara, Sarapakara, Sarapaka, Sarapakara, Sarapakara.